ਜਿਹੜਾ ਉਦਘਾਟਨ ਕੀਤਾ ਗਿਆ ਵਿਸ਼ੇਸ਼ ਤੌਰ ਤੇ ਤੁਹਾਡੇ ਵੱਲੋਂ,
ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਆਵਾਜ਼ ਪਾਵਰ ਆਫ਼ ਮੈਨ ਟੀਮ ਦਾ ਸਾਰੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ NGO ਦਾ ਆਪਣਾ ਆਫਿਸ ਖੋਲ੍ਹ ਕੇ ਬੰਦਿਆਂ ਦੀਆਂ ਜੋ ਪ੍ਰੋਬਲਮਾਂ ਨੇ ਉਹਨਾਂ ਨੂੰ ਸੋਲਵ ਕਰਨ ਦਾ ਪ੍ਰਣ ਕੀਤਾ। ਅਸੀਂ ਇਹਨਾਂ ਤੋਂ ਬਹੁਤ ਉਮੀਦ ਕਰਦੇ ਹਾਂ ਕਿ ਜਿਵੇਂ ਲੜਕੀਆਂ ਲਈ ਕਾਨੂੰਨ ਬਣੇ ਬਣੇ ਹੋਏ ਨੇ, ਪ੍ਰਾਇਓਰਟੀ ਦੇ ਆਧਾਰ 'ਤੇ ਉਹਨਾਂ ਨੂੰ ਇਨਸਾਫ ਮਿਲਦਾ, ਪਰ ਕਿਤੇ ਨਾ ਕਿਤੇ ਕਸਰ ਰਹਿ ਜਾਂਦੀ ਹੈ। ਜਿਹੜੇ ਮੁੰਡੇ ਆ ਉਹਨਾਂ ਨੂੰ ਇਨਸਾਫ ਪ੍ਰੋਪਰ ਨਹੀਂ ਮਿਲਦਾ। ਸੋ ਮੁੰਡੇ ਆ ਜਿਹੜੇ ਉਹ ਦੁਖੀ ਹੋ ਕੇ ਕੋਈ ਖੁਦਕੁਸ਼ੀ ਕਰ ਲੈਂਦਾ, ਕੋਈ ਕੁਛ। ਉਸ ਕਰਕੇ ਇਹਨਾਂ ਨੇ ਜੋ ਇਹ ਬੀੜਾ ਚੁੱਕਿਆ ਆਵਾਜ਼ ਪਾਵਰ ਆਫ਼ ਮੈਨ ਦਾ, ਅਸੀਂ ਇਹਨਾਂ ਨਾਲ ਹਰ ਵੇਲੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਜੀ ਅਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਇਹਨਾਂ ਦੇ NGO ਆ ਜੋ ਦਿਨ ਰਾਤ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਜੀ।
ਜਿਹੜਾ ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਬੇਟੀ ਬਚਾਓ ਬੇਟੀ ਪੜ੍ਹਾਓ ਦਾ, ਅੱਗੇ ਇਹ ਸੀਗਾ ਸਰੋਤ, ਪਰ ਹੁਣ ਬੇਟਿਆਂ ਦੇ ਲਈ ਵੀ ਇਹ ਕਾਨੂੰਨ ਦੀ ਜਿਹੜੀ ਉਪਰਾਲੇ ਕਰਨ ਦੇ ਲਈ ਇਹਨਾਂ ਨੇ ਕੋਸ਼ਿਸ਼ ਕੀਤੀ।
ਜੀ, ਬਹੁਤ ਚੰਗੀ ਗੱਲ ਹੈ ਜੀ। ਇਹ ਇਕੱਲਾ ਬੇਟੀ ਦਾ ਜਾਂ ਸਮਾਨਤਾ ਇਹ ਸਾਰਿਆਂ ਨੂੰ ਸੰਸਾਰ 'ਚ, ਜਿੰਨਾ ਅਸੀਂ ਬੇਟੀ ਨੂੰ ਪ੍ਰਾਇਓਰਟੀ ਦੇ ਰਹੇ ਹਾਂ, ਬੇਟੇ ਨੂੰ ਵੀ ਚਾਹੀਦੀ ਹੈ, ਜਿੰਨੀ ਬੇਟੇ ਨੂੰ ਦੇ ਰਹੇ ਹਾਂ ਉਨੀ ਬੇਟੀ ਨੂੰ ਵੀ ਚਾਹੀਦੀ ਹੈ ਜੀ। ਸੋ ਇਹਨਾਂ ਦਾ ਜੋ ਉਪਰਾਲਾ ਬਹੁਤ ਸ਼ਲਾਘਾਯੋਗ ਹੈ, ਅਸੀਂ ਇਹਦੀ ਬਹੁਤ ਪ੍ਰਸ਼ੰਸਾ ਕਰਦੇ ਹਾਂ ਜੀ।
ਇੱਥੇ ਅੱਜ ਆਫਿਸ ਦੀ ਓਪਨਿੰਗ ਕੀਤੀ ਗਈ ਹੈ।
ਬਿਲਕੁਲ, ਇਹ ਫਸਟ ਓਪਨਿੰਗ ਬੇਟਿਆਂ ਲਈ ਕੀਤੀ ਗਈ ਹੈ। ਉਹ ਤੇ ਇਹ ਜਿਹੜਾ ਫਸਟ ਆਪਾਂ ਓਪਨਿੰਗ, ਜਗ੍ਹਾ ਦੀ ਓਪਨਿੰਗ ਕੀਤੀ ਹੈ, ਪੂਰੀ ਦੁਨੀਆ 'ਚ ਪਹਿਲੀ ਥਾਂ ਹੈ ਜਿੱਥੇ ਮੁੰਡਿਆਂ ਦੀ ਸੁਣਵਾਈ ਹੋਊਗੀ। ਅਸੀਂ ਕਾਫੀ ਵੂਮਨ ਸੈੱਲ ਦੇਖ ਲਏ, ਮੰਤਰਾਲਿਆ ਦੇਖ ਲਏ, ਉਹਨਾਂ ਦੇ ਹੈਲਪਲਾਈਨ ਨੰਬਰ ਦੇਖ ਲਏ, ਬਟ ਬੇਟਿਆਂ ਲਈ ਕਦੇ ਵੀ ਸਰਕਾਰ ਨੇ ਕੋਈ ਉਪਰਾਲਾ ਨਹੀਂ ਕੀਤਾ ਜਾਂ ਸਮਾਜ 'ਚ ਕੋਈ ਬੇਟਿਆਂ ਲਈ ਅੱਗੇ ਨਹੀਂ ਆਇਆ, ਜਿਹਦੇ ਕਰਕੇ ਬੇਟੇ ਡੇ ਬਾਈ ਡੇ ਸੁਸਾਈਡ ਕਰ ਰਹੇ ਆ। ਤੇ ਅੱਜ ਦੇ ਟਾਈਮ 'ਚ NCRB ਦਾ ਡਾਟਾ ਹੈ, ਬੇਟਿਆਂ ਦੀ ਸੁਸਾਈਡ ਰੇਸ਼ੋ ਸਭ ਤੋਂ ਜ਼ਿਆਦਾ ਹੈ। ਸੋ ਇਹ ਕਿੱਥੇ ਨਾ ਕਿੱਥੇ ਸਮਾਜ 'ਚ ਜ਼ਰੂਰੀ ਹੋ ਗਿਆ ਸੀਗਾ ਕਿ ਝੂਠੇ ਐਲੀਗੇਸ਼ਨ ਦੇ ਕਾਰਨ ਜਿਹੜੇ ਮੁੰਡੇ ਸੁਸਾਈਡ ਕਰ ਰਹੇ ਸੀਗੇ ਜਾਂ ਮਾਵਾਂ ਦੇ ਪੁੱਤ ਖੋ ਰਹੇ ਸੀ, ਉਹਨਾਂ ਲਈ ਇਹ ਉਪਰਾਲਾ ਕਰਨਾ ਜ਼ਰੂਰੀ ਸੀਗਾ।
ਇੰਤਜ਼ਾਮ ਕਿੱਦਾਂ ਦੇ ਹੋਣਗੇ ਇੱਥੇ? ਜਿੱਦਾਂ ਤੁਸੀਂ ਦੱਸਿਆ ਕਿ ਆਫਿਸ ਖੁੱਲ੍ਹਿਆ ਵਾ, ਇਹਦੇ 'ਚ ਇਨਸਾਫ ਮਿਲੂਗਾ?
ਬਿਲਕੁਲ ਇਨਸਾਫ ਮਿਲੂਗਾ। ਐਕਚੁਅਲੀ ਹੈ ਕੀ ਹੈ, ਸਾਡੇ ਸਮਾਜ ਦੇ ਵਿੱਚ ਲੀਗਲ ਗਾਈਡੈਂਸ ਦੀ ਬੜੀ ਕਮੀ ਹੈ। ਕਹਿੰਦੇ ਆ ਨਾ, ਇੱਕ ਸਹੀ ਡਾਇਰੈਕਸ਼ਨ ਦਾ ਹੋਣਾ ਬੜਾ ਜ਼ਰੂਰੀ ਹੈ। ਸੋ ਇੱਥੇ ਉੱਦਾਂ ਦੀ ਐਡਵੋਕੇਟ ਟੀਮ, ਸਾਡੇ ਜਿਹੜੇ ਪੀੜਿਤ ਪਰਿਵਾਰ ਹੈ, ਉਹ ਆਮਨੇ ਸਾਹਮਣੇ ਹੋਣਗੇ, ਉਹਨਾਂ ਨੂੰ ਸਹੀ ਗਾਈਡੈਂਸ ਮਿਲੇ ਤਾਂ ਕਿ ਆਪਣਾ
ਪੰਚ ਸਾਹਿਬ ਵੱਲੋਂ ਉਦਘਾਟਨ ਵੀ ਕੀਤਾ ਗਿਆ ਵਾ।
ਬਿਲਕੁਲ, ਅਸੀਂ ਇਹਨਾਂ ਦੇ ਕੀਤੀ ਹੈ, ਉੱਥੇ ਦੇ ਲੋਕਾਂ ਦਾ, ਉੱਥੇ ਦੇ ਸੁਸਾਇਟੀ ਦਾ ਨਾਲ ਹੋਣਾ ਬੜਾ ਜ਼ਰੂਰੀ ਹੈ। ਸੋ ਇਹਨਾਂ ਦੇ ਦਿਲੋਂ ਧੰਨਵਾਦੀ ਹਾਂ। ਫਿਊਚਰ 'ਚ ਵੀ ਇਹ ਸਾਡਾ ਬਹੁਤ ਸਾਥ ਦੇਣਗੇ, ਇਹਨਾਂ ਤੋਂ ਹੋਪ ਕਰਦੇ ਹਾਂ ਅਸੀਂ।
ਸਰ, ਦੇਖਿਆ ਜਾਵੇ ਕਿ ਸੰਸਥਾ ਵੱਲੋਂ ਕੁਝ ਨਾ ਕੁਝ ਉਪਰਾਲਾ ਕੀਤਾ ਜਾਂਦਾ, ਜਿਹੜਾ ਤੁਹਾਡੇ ਵੱਲੋਂ ਸੰਸਥਾ ਵੱਲੋਂ ਉਪਰਾਲਾ ਕੀਤਾ ਗਿਆ, ਕੀ ਇਹ ਫ੍ਰੀ ਕੋਸਟ ਕੀਤਾ ਜਾਏਗਾ?
ਬਿਲਕੁਲ ਫ੍ਰੀ ਆਫ ਕੋਸਟ ਕੀਤਾ ਜਾਊਗਾ, ਕਿਉਂਕਿ ਪੇਡ ਸਰਵਿਸ ਤਾਂ ਹਰ ਕੋਈ ਦੇ ਰਿਹਾ ਨਾ, ਕੋਰਟ ਕਚਹਿਰੀ, ਪੁਲਿਸ ਥਾਣੇ ਜਾਂ ਕਿੱਥੇ ਵੀ ਚਲੇ ਜਾਓ। ਆਪਾਂ ਕੋਈ ਲੀਗਲ ਫਰਮ ਨਹੀਂ ਚਲਾ ਰਹੇ ਕਿ ਇੱਥੇ ਪੈਸਿਆਂ ਦੇ ਕੇ ਅਸੀਂ ਲੀਗਲ ਗਾਈਡੈਂਸ ਦੇਵਾਂਗੇ ਜਾਂ ਤੁਹਾਡੇ ਕੇਸਿਸ ਫਾਈਟ ਕਰਾਂਗੇ। ਪੂਰੀ ਦੁਨੀਆ ਦੀ, ਜਿੱਦਾਂ ਮੈਂ ਪਹਿਲੇ ਕਿਹਾ, ਪਹਿਲੀ ਥਾਂ ਹੈ ਜਿੱਥੇ ਮੁੰਡਿਆਂ ਦੀ ਲੀਗਲ ਗਾਈਡੈਂਸ ਫ੍ਰੀ 'ਚ ਦਿੱਤੀ ਜਾਊਗੀ। ਉਹਨਾਂ ਦੇ ਜਿਹੜੇ ਕੇਸ ਨਹੀਂ ਲੜ ਪਾ ਰਹੇ ਆ, ਆਪਣੇ ਪਰਿਵਾਰ, ਉਹਨਾਂ ਦੀ ਮਾਵਾਂ ਭੈਣਾਂ ਨੂੰ ਵਿੱਚ ਕੇਸਾਂ ਦੇ ਘਸੀਟ ਲਿਆ ਜਾਂਦਾ, ਉਹਨਾਂ ਦੇ ਫ੍ਰੀ 'ਚ ਫਾਈਟ ਕਰਾਂਗੇ।
ਸਰ, ਦੇਖਿਆ ਜਾਵੇ ਤੁਸੀਂ ਉਪਰਾਲਾ ਜਿਹੜਾ ਕੀਤਾ ਮੁੰਡਿਆਂ ਵੱਲੋਂ ਜਾਂ ਜੈਂਟਸ ਵੱਲੋਂ ਕੀਤਾ, ਕੀ ਮੰਨ ਲਓ ਕੋਈ ਲੜਕੀ ਵੱਲੋਂ ਵੀ ਆ ਜਾਂਦਾ, ਕੀ ਤੁਸੀਂ ਉਹਨੂੰ ਵੀ ਉਪਰਾਲਾ ਦੋ ਪਹਿਲੀ ਤਾਂ?
ਬਿਲਕੁਲ, ਆਪਾਂ ਉਹਨਾਂ ਨੂੰ ਵੀ ਪ੍ਰੋਪਰ ਗਾਈਡ ਕਰਦੇ ਆ, ਕਿਉਂਕਿ ਲੜਕੀਆਂ 'ਚ ਸਿਰਫ ਇੱਕ ਬਹੁਵਾਦੀ ਕਾਨੂੰਨ ਹੈਗਾ। ਲੜਕੀਆਂ 'ਚ ਜਦੋਂ ਉਹਨਾਂ ਦੀ ਮਾਂ ਦੀ ਗੱਲ ਆ ਜਾਂਦੀ ਹੈ, ਉਹਨਾਂ ਦੀ ਭੈਣਾਂ ਦੀ ਗੱਲ ਆ ਜਾਂਦੀ ਤੇ ਕਈ ਭੈਣਾਂ ਵੀ ਹੈ ਜਿਹੜੀ ਸਾਡੇ ਤੋਂ ਸਪੋਰਟ ਲੈਂਦੀ ਹੈ, ਸੋ ਅਸੀਂ ਉਹਨਾਂ ਲਈ ਵੀ ਖੜੇ ਹਾਂ।
ਪਹਿਲੇ ਕਿੰਨੇ ਕੁ ਇੱਦਾਂ ਦੇ ਮਸਲੇ ਤੁਸੀਂ ਹੱਲ ਕਰ ਚੁੱਕੇ ਹੋ?
ਸਰ, ਬਿਲਕੁਲ ਸਰ, ਕਾਫੀ ਮਸਲੇ ਜਿਨ੍ਹਾਂ ਨੂੰ ਲੀਗਲ ਗਾਈਡੈਂਸ ਦੀ ਕਮੀ ਸੀਗੀ, ਜਿਹੜੇ ਸਹੀ ਡਾਇਰੈਕਸ਼ਨ 'ਚ ਨਹੀਂ ਜਾ ਰਹੇ ਸੀਗੇ, ਕਾਫੀ ਮੈਕਸਿਮਮ ਹੱਦ ਤੱਕ ਮਸਲੇ ਹੱਲ ਕੀਤੇ ਹੈ ਤੇ ਕਈ ਕੇਸਿਸ ਚੱਲ ਵੀ ਰਹੇ ਹੈ ਜਿਨ੍ਹਾਂ ਦੀ ਲੀਗਲ ਗਾਈਡੈਂਸ ਪ੍ਰੋਪਰ ਚੱਲ ਰਹੀ ਹੈ।
ਕੀ ਮੈਸੇਜ ਆ ਹੁਣ, ਕੀ ਕੰਟੈਕਟ ਤੁਹਾਡੇ ਨਾਲ ਕਿਸ ਤਰ੍ਹਾਂ ਕਰਨਾ ਲੋਕ ਜਿਹੜੇ ਬਹੁਤ ਜ਼ਿਆਦਾ?
ਬਿਲਕੁਲ, ਕੁੜੀਆਂ ਦੇ ਨਾਂ ਤੇ ਪੂਰੀ ਦੁਨੀਆ 'ਚ ਹੈਲਪਲਾਈਨ ਨੰਬਰ ਗਵਰਨਮੈਂਟ ਨੇ ਚਲਾਇਆ ਹੋਇਆ, ਬਟ ਬੰਦਿਆਂ ਦੇ ਨਾਂ ਤੇ ਨਾ ਕੋਈ ਮੈਨ ਕਮਿਸ਼ਨ ਹੈ, ਨਾ ਕੋਈ ਹੈਲਪਲਾਈਨ ਨੰਬਰ ਹੈ। ਸਾਡੀ ਆਲ ਓਵਰ ਵਰਲਡ ਚੱਲ ਰਿਹਾ, ਜਿੱਥੇ ਕੋਈ ਵੀ ਮੁੰਡਾ ਪੀੜਿਤ ਹੈ, ਉਹਦਾ ਪਰਿਵਾਰ ਪੀੜਿਤ ਹੈ, ਉਹਦੇ ਤੇ ਫੋਨ ਕਰ ਸਕਦੇ ਆ। ਸਾਡੀ ਟੀਮ ਦਿਨ ਰਾਤ ਉਹ ਫੋਨਸ ਨੂੰ ਅਟੈਂਡ ਕਰ ਰਹੀ ਹੈ, ਉਹਨਾਂ ਦਾ ਡਾਟਾ ਮੇਨਟੇਨ ਕਰਕੇ ਉਹਨਾਂ ਨੂੰ ਲੀਗਲ ਗਾਈਡੈਂਸ ਪ੍ਰੋਵਾਈਡ ਕਰ ਰਹੀ ਹੈ। ਜਿੱਥੇ ਲੋੜ ਪੈਂਦੀ ਹੈ, ਉਹਨਾਂ ਨੂੰ ਬੁਲਾ ਕੇ ਲੀਗਲ ਏਡ ਵੀ ਪ੍ਰੋਵਾਈਡ ਕਰ ਰਹੀ ਹੈ।
ਨੰਬਰ ਹੈਗੇ ਨੇ?
ਬਿਲਕੁਲ, ਕੋਰਸ ਨੰਬਰ 978 978078, 978078 ਹੈਗਾ ਜਿਹੜਾ ਫਸਟ ਪ੍ਰਾਇਓਰਟੀ ਤੇ ਚੱਲ ਰਿਹਾ। ਬਾਕੀ ਪੰਜ ਨੰਬਰ ਹੈਗੇ ਜਿਹੜੇ ਟੀਮ ਦੇ ਚੱਲ ਰਹੇ ਅਲੱਗ-ਅਲੱਗ।
ਦੁਬਾਰਾ ਇੱਕ ਵਾਰੀ ਹੋਰ ਦੱਸ।
978078 8078।
ਕਹਿਣਾ ਚਾਹੁੰਦੇ ਹੋ, ਲੁਧਿਆਣਾ ਤੋਂ ਚੱਲ ਕੇ ਪਟਿਆਲਾ ਦੇ ਵਿੱਚ ਜਿਹੜਾ ਜੋ ਖੁੱਲ੍ਹਿਆ, ਤੇ ਸਹਿਯੋਗ ਕਿਹਨਾਂ ਦਾ ਰਿਹਾ ਤੇ ਕਿਵੇਂ NGO ਦਾ ਨਾਮ?
ਪਹਿਲਾਂ ਤਾਂ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਹੈ ਨਾ ਸਾਡੇ ਕਰਕੇ ਲੁਧਿਆਣੇ ਤੋਂ ਸਪੈਸ਼ਲ ਪਟਿਆਲੇ ਆਏ ਆ। ਬਾਕੀ ਅਨਮੋਲ ਭਾਜੀ ਤੇ ਸਰਪੰਚ ਭਾਜੀ ਨੇ ਦੱਸ ਹੀ ਦਿੱਤਾ ਆਪਣੀ NGO ਬਾਰੇ। ਜਿਹੜੀ ਸਾਡੀ NGO ਹੈਗੀ ਆ, ਉਹ ਜੋ ਕੱਲ੍ਹ ਜੋ ਚੱਲਦਾ ਪਿਆ ਨਾ ਕਿ ਜਿੱਦਾਂ ਕਿਸੇ ਕੁੜੀ ਨੇ ਕਿਸੇ ਮੁੰਡੇ 'ਤੇ ਕੇਸ ਪਾਤਾ, ਝੂਠਾ ਕੇਸ ਹੈ ਨਾ, ਉਹਦੇ ਕਰਕੇ ਕਈ ਤਾਂ ਸਰਵਾਈਵ ਕਰ ਜਾਂਦੇ ਆ, ਪਰ ਕਈ ਇਹੋ ਜਿਹੇ ਹੁੰਦੇ ਆ ਕਿ ਉਹ ਮੈਂਟਲੀ ਪਰੇਸ਼ਾਨ ਹੋ ਜਾਂਦੇ ਆ, ਇੱਥੇ ਤੱਕ ਕਿ ਸੁਸਾਈਡ ਵੀ ਕਰ ਲੈਂਦੇ ਆ। ਉਹ ਆਪਣੀ ਸੁਸਾਈਡ ਤਾਂ ਕਰ ਲੈਂਦੇ ਆ, ਪਰ ਪਿੱਛੋਂ ਉਹਨਾਂ ਦੇ ਜਿਹੜੇ ਹੈ ਨਾ ਫੈਮਿਲੀ ਮੈਂਬਰ ਹੁੰਦੇ ਆ, ਉਹਨਾਂ ਦੀ ਮਦਰ ਹੁੰਦੀ ਆ, ਫਾਦਰ ਹੁੰਦੇ ਆ, ਉਹਨਾਂ ਦਾ ਬਹੁਤ ਬੁਰਾ ਹਾਲ ਹੁੰਦਾ ਵਾ। ਅਸੀਂ ਬਸ ਇੱਕ ਛੋਟੀ ਕੋਸ਼ਿਸ਼ ਕੀਤੀ ਆ ਕਿ ਹੈ ਨਾ ਕਿ ਅਸੀਂ ਇਸ ਚੀਜ਼ ਨੂੰ ਕਿਸੇ ਸਹੀ ਰਾਹ ਲੈ ਕੇ ਜਾ ਸਕੀਏ ਜੀ।
ਸਰ, ਦੇਖਿਆ ਜਾਵੇ ਕਿ ਜਿਸ ਤਰ੍ਹਾਂ ਕਿ ਕਰੋਨਾ ਟਾਈਮ, ਜਿਸ ਤਰ੍ਹਾਂ ਬਲੈਕ ਆਊਟ ਦਾ ਟਾਈਮ ਆ ਗਿਆ, ਕੁਝ ਲੜਕੇ ਨਸ਼ਿਆਂ ਦੇ ਵਿੱਚ ਜਾ ਚੁੱਕੇ ਹੈ, ਕੀ ਤੁਸੀਂ ਉਹਨਾਂ ਵੱਲੋਂ ਵੀ ਤੁਸੀਂ ਤੁਹਾਡੇ NGO ਵੱਲੋਂ ਸਹਾਇਤਾ ਦਿੱਤੀ ਜਾਏਗੀ?
ਹਾਂਜੀ ਸਰ, ਮੈਂ ਇੱਕ ਦੱਸ ਦੇਣਾ, ਸਾਡੀ NGO ਲੁਧਿਆਣੇ ਵੀ ਚੱਲਦੀ ਆ, ਇੱਕ ਸਾਡੀ ਪਟਿਆਲੇ ਆ ਨਾ। ਪਟਿਆਲੇ ਬਾਰੇ ਤੁਹਾਨੂੰ ਦੱਸਤਾ, ਲੁਧਿਆਣੇ ਸਾਡੀ NGO ਚੱਲਦੀ ਆ। ਉਹਦੇ ਵਿੱਚ ਜੇ ਕੋਈ ਬੰਦਾ ਜਾਂ ਕੋਈ ਵੀ ਹੈ ਨਾ, ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਲੜਕਾ ਲੜਕੀ ਬੱਚੇ ਸਭ ਨਸ਼ੇ 'ਚ ਹੈ ਨਾ ਜਾਣ ਨੂੰ ਤਿਆਰ ਹੋ ਰਹੇ ਆ ਜਾਂ ਕੋਈ ਗਲਤ ਰਾਹ ਨੂੰ ਲੈ ਜਾਂਦਾ। ਜੇ ਕੋਈ ਨਸ਼ੇ 'ਚ ਫਸਿਆ ਹੋਇਆ ਵਾ ਤਾਂ ਸਾਡੀ NGO ਚੱਲਦੀ ਹੈ ਲੁਧਿਆਣੇ 'ਚ, ਅਸੀਂ ਉਹਨੂੰ ਗਾਈਡ ਕਰਾਂਗੇ ਤੁਸੀਂ ਇਸ ਰਾਸਤੇ 'ਚੋਂ ਕਿੱਦਾਂ ਨਿਕਲੋ। ਪਰ ਮੈਂ ਹਰ ਵਾਰ ਇਹੀ ਕਹਿੰਦਾ ਹੁੰਦਾ ਕਿ ਸਾਡੀ NGO ਜਿਹੜਾ ਆਵੇ ਉਹਦਾ ਮਨ ਹੋਵੇ ਨਸ਼ਾ ਛੱਡਣ ਦਾ ਨਾ। ਕਈ ਵਾਰੀ ਕਈਆਂ ਦੇ ਘਰਦਿਆਂ ਦੇ ਫੋਨ ਆ ਜਾਂਦੇ ਕਿ ਸਾਡੇ ਬੱਚੇ ਨੂੰ ਲੈ ਜਾਓ ਤੁਸੀਂ, ਹੈ ਨਾ, ਕਿ ਸਾਡੇ ਘਰ ਦੇ ਬੱਚੇ ਨੂੰ ਚੱਕ ਕੇ ਤੁਸੀਂ ਆਪਣੇ ਕੋਲ ਰੱਖ ਲਓ, ਪਰ ਇੱਦਾਂ ਨਹੀਂ ਹੋ ਸਕਦਾ। ਜਿਹਦਾ ਮਨ ਹੈਗਾ ਵਾ, ਸਾਡੀ 24 ਘੰਟੇ NGO ਚੱਲਦੀ ਆ, ਜੇ ਕਿਸੇ ਨੂੰ ਕੋਈ ਦਿੱਕਤ ਹੈਗੀ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ।
ਕੀ ਨਾਮ ਹੈ NGO ਦਾ ਤੇ ਕਿਹੜੀ ਕਿਹੜੀ ਜਗ੍ਹਾ ਤੁਹਾਡੇ ਆਫਿਸ ਹੈ?
ਸਾਡਾ ਸਰ NGO ਦਾ ਨਾਮ ਹੈਗਾ HSW।
ਮੈਂ ਕਰ ਦਿੰਦਾ ਬਾਈ।
ਜਿਹੜੀ ਲੁਧਿਆਣੇ ਸਾਡੀ NGO ਚੱਲਦੀ ਹੈ ਉਹਦਾ ਨਾਮ ਹੈਗਾ HSW NGO ਅਤੇ ਉਹਦਾ ਜਿਹੜਾ ਆਫਿਸ ਹੈਗਾ ਕਾਕੋਵਾਲ ਰੋਡ ਪਿੰਕ ਸਿਟੀ 'ਚ ਹੈਗਾ ਜੀ।
ਕਿੰਨੀ ਦੇਰ ਹੋ ਗਈ ਇਹਨੂੰ ਸ਼ੁਰੂ ਕੀਤੇ ਨੂੰ NGO ਨੂੰ?
NGO ਨੂੰ ਸਰ ਆਪਾਂ ਨੂੰ ਸ਼ੁਰੂ ਕੀਤੇ 2 ਸਾਲ ਹੋ ਗਏ ਜੀ, ਠੀਕ ਆ। ਆਪਾਂ ਜਿੱਦਾਂ ਆਪਾਂ ਵੀਡੀਓ ਵਗੈਰਾ ਦਾ ਕੰਮ ਉਹਦੇ ਵਿੱਚ ਨਹੀਂ ਕਰ ਰਹੇ ਸੀਗੇ ਨਾ, ਪਿਛਲੇ ਹਫਤੇ ਹੀ ਆਫਿਸ ਲੈਣ ਦੇ ਹੈਲਪ ਦੀ ਲੋੜ ਆ, ਅਸੀਂ ਉਹ ਵੀ ਮੈਡੀਕਲ ਲੈਣ ਦੀ ਹੈਲਪ ਕਰਦੇ ਹਾਂ।
ਉਪਰਾਲੇ ਕਿੱਦਾਂ ਦੇ ਹੋਣਗੇ?
ਉਪਰਾਲੇ ਸਰ ਦੇਖੋ, ਮੇਨ ਤਾਂ ਉਪਰਾਲਾ ਜਿਹੜਾ ਇੱਥੇ ਆਪਣਾ ਪਟਿਆਲੇ 'ਚ ਤੁਹਾਨੂੰ ਦੱਸਤਾ ਨਾ, ਉਹ ਹੋਊਗਾ ਜੀ। ਉਸ ਤੋਂ ਇਲਾਵਾ ਜਿਹੜੇ ਆਪਣੇ ਲੁਧਿਆਣੇ ਜਿਹੜੀ NGO ਚੱਲ ਰਹੀ, ਉਹਦੇ ਵਿੱਚ ਕਿਸੇ ਨੂੰ ਮੈਡੀਕਲ ਲੈਣ ਦੀ ਹੈਲਪ ਦੀ ਲੋੜ ਆ, ਕਿਸੇ ਨੇ ਸਮਝੋ ਆਪਰੇਸ਼ਨ ਕਰਾਉਣਾ ਕਿਸੇ ਚੀਜ਼ ਦਾ ਨਾ, ਉਹਦੇ ਕੋਲ ਨਹੀਂ ਆਪਣਾ ਹਿਸਾਬ ਕਿਤਾਬ ਹੋ ਰਿਹਾ ਪੈਸਿਆਂ ਦਾ ਨਾ, ਉਹ ਸਾਡੀ NGO ਨਾਲ ਆਵੇ, ਅਸੀਂ ਉਹਦਾ ਆਪਰੇਟ ਕਰਾ ਕੇ ਕਰਾਵਾਂਗੇ। ਹੁਣ ਪਿੱਛੇ ਆਪਾਂ ਕੈਂਪ ਲਾਇਆ ਸੀ ਅੱਖਾਂ ਦਾ, ਉੱਥੇ ਆਪਾਂ 25 ਜਣਿਆਂ ਦਾ ਫ੍ਰੀ ਆਪਰੇਸ਼ਨ ਕਰਾਇਆ ਸੀ ਅੱਖਾਂ ਦਾ ਜੀ।
ਸਰ, ਸਰਕਾਰ ਵੱਲੋਂ ਤੁਹਾਡੇ ਵੱਲੋਂ ਕੋਈ ਉਪਰਾਲਾ ਕੀਤਾ ਗਿਆ ਜਾਂ ਸਰਕਾਰ ਵੱਲੋਂ ਤੁਹਾਡੇ ਕੋਈ ਮਦਦ ਮਿਲੀ ਹੈ ਜਾਂ ਸਰਕਾਰ ਤੱਕ ਤੁਹਾਡੀ ਪਹੁੰਚ ਹੋਈ ਹੈ ਵੀ ਤੁਹਾਨੂੰ ਕੋਈ ਇਹੋ ਜਿਹੀ ਮਤਲਬ ਡੋਨੇਸ਼ਨ ਮਿਲ ਸਕੇ, ਜਿਹਨਾਂ ਅਸੀਂ ਆਪਣੀ ਸੰਸਥਾ ਨੂੰ ਅੱਗੇ ਵਧਾ ਸਕੀਏ?
ਨਹੀਂ ਸਰ, ਸਰਕਾਰ ਵੱਲੋਂ ਸਾਨੂੰ ਅਜੇ ਕੋਈ ਫੰਡ ਨਹੀਂ ਮਿਲਿਆ। ਜੋ ਅਸੀਂ ਕਰ ਰਹੇ ਹਾਂ, ਅਸੀਂ ਆਪਣੀ ਟੀਮ ਮੈਂਬਰ ਮਿਲ ਕੇ ਕਰ ਰਹੇ ਹਾਂ। ਜਿੰਨਾ ਸਾਡੇ ਕੋਲ ਹੋ ਸਕਦਾ ਅਸੀਂ ਕਰ ਰਹੇ ਹਾਂ ਨਾ। ਅਸੀਂ ਸਰਕਾਰ ਤੋਂ ਪਿਛਲੀ ਇੰਟਰਵਿਊ 'ਚ ਵੀ ਅਸੀਂ ਕਿਹਾ ਸੀਗਾ ਕਿ ਯੂਥ ਨੂੰ ਸਰਕਾਰ ਦੀ ਬਹੁਤ ਲੋੜ ਆ ਨਾ। ਸਰਕਾਰ ਸਾਨੂੰ ਹੱਲਾਸ਼ੇਰੀ ਦੇਊਗੀ, ਅਸੀਂ ਆਪਣੀ ਇਸ NGO ਨੂੰ ਹੋਰ ਚਾਰ ਗੁਣਾ ਅੱਗੇ ਲੈ ਕੇ ਜਾਵਾਂਗੇ ਜੀ।
ਠੀਕ ਹੈ। ਹਾਂਜੀ, ਤੁਸੀਂ ਦੇਖਦੇ ਹੋ ਜਿਹੜਾ ਨੌਜਵਾਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਵਾ ਲੜਕੀਆਂ ਦੇ ਹੱਕ ਦੇ ਵਿੱਚ?
ਇਹ ਵਧੀਆ ਨੌਜਵਾਨਾਂ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ। ਅਸੀਂ ਪਿੰਡ ਬਾਰਨ ਵੱਲੋਂ ਅਤੇ ਪੰਚਾਇਤ ਵੱਲੋਂ ਇਹਨਾਂ ਦੀ ਪੂਰੀ ਸਪੋਰਟ ਕਰਾਂਗੇ, ਜਿਵੇਂ ਵੀ ਹੋਈ ਹਰ ਤਰ੍ਹਾਂ ਇਹਨਾਂ ਦੇ ਨਾਲ ਖੜਾਂਗੇ ਅਤੇ ਪੂਰੀ ਸਪੋਰਟ ਕਰਾਂਗੇ।
ਸਰਪੰਚ ਸਾਹਿਬ ਵੱਲੋਂ ਆਫਿਸ ਦਾ ਉਦਘਾਟਨ ਵੀ ਕੀਤਾ ਗਿਆ ਜੀ।
ਹਾਂਜੀ ਹਾਂ, ਸਰਪੰਚ ਸਾਹਿਬ ਦਾ ਬਹੁਤ ਧੰਨਵਾਦ, ਸ਼ੁਕਰੀਆ, ਇਹਦਾ ਬਹੁਤ ਬਹੁਤ ਧੰਨਵਾਦ ਹੈ ਜੀ, ਵਧੀਆ।
ਅਸੀਂ ਤਾਂ ਹਰ ਤਰ੍ਹਾਂ ਨਾਲ ਇਹਨਾਂ ਬੇਟਿਆਂ ਦੇ ਨਾਲ, ਜੋ ਵੀ ਇਹਨਾਂ ਨੂੰ ਕੋਈ ਪ੍ਰੋਬਲਮ ਹੋਵੇ ਦੱਸਣ, ਮੈਂ ਇਹਨਾਂ ਦੇ ਨਾਲ।
ਅੱਛਾ, ਹੁਣ ਲੜਕੀਆਂ ਦੀ ਹੈਲਪ ਦੇ ਲਈ ਤਾਂ ਪਹਿਲਾਂ ਸਮਾਜ ਦੇ ਵਿੱਚ ਬੜੇ ਉਪਰਾਲੇ ਹੁੰਦੇ ਸੀ।
ਫਿਰ ਹੁਣ ਬੇਟਿਆਂ ਨੂੰ ਜ਼ਿਆਦਾ ਲੋੜ ਹੈ। ਬੇਟੀਆਂ ਦੇ ਲਈ ਤਾਂ ਅਸੀਂ ਕਦੇ ਕੁਛ ਬੁਰਾ ਸੋਚਿਆ ਹੀ ਨਹੀਂ, ਅਸੀਂ ਤਾਂ ਮਾਵਾਂ, ਹੈ ਨਾ ਜੀ। ਪਰ ਸਮਾਜ ਵਿੱਚ ਹੁੰਦਾ ਤਾਂ ਬਹੁਤ ਕੁਛ ਹੈ। ਖੈਰ, ਗੌਰਮੈਂਟ ਨੇ ਕਾਨੂੰਨ ਵੀ ਉਹਨਾਂ ਦੇ ਲਈ ਬਣਾ ਤੇ, ਪਰ ਹੁਣ ਕੁੜੀਆਂ ਉਹਨਾਂ ਦਾ ਨਜਾਇਜ਼ ਫਾਇਦਾ ਉਠਾ ਰਹੀਆਂ ਨੇ ਅਤੇ ਬੱਚਿਆਂ ਨੂੰ ਪ੍ਰੋਬਲਮ ਹੋ ਰਹੀ ਹੈ। ਅਸੀਂ ਰੋ ਰਹੇ ਹਾਂ ਹੁਣ ਬੇਟਾ, ਮੈਂ ਤਾਂ ਵੀ ਮੈਨੂੰ ਪਤਾ ਹੈਗਾ ਮੇਰੇ ਨਾਲ ਕੀ ਬੀਤੀ ਹੈਗੀ ਹੈ।
ਕਿੰਨੇ ਮੈਟਰ ਤੁਹਾਡੀ ਜਿੱਦਾਂ ਸਰਕਾਰ ਨੇ ਜਿਹਦੇ ਨਾਲ ਕਾਫੀ ਜਿਹੜੀ ਲੜਕੀਆਂ ਨੂੰ ਪਰੇਸ਼ਾਨੀ
ਜਿਸ ਨੂੰ ਵੀ ਪੁੱਛਿਆ, ਆਮ ਘਰਾਂ ਦੇ ਵਿੱਚ 60% ਲੋਕਾਂ ਦੇ ਘਰਾਂ ਵਿੱਚ ਇਹ ਹਾਲ ਹੈ ਕਿ ਚੱਲ ਰਹੇ ਹਾਂ ਵੀ ਅਸੀਂ ਕੁਛ ਬੋਲਣਾ ਨਹੀਂ ਹੈਗਾ ਤਾਂ ਨਹੀਂ ਤਾਂ ਜ਼ਿਆਦਾ ਘਰਾਂ ਦੇ ਵਿੱਚ ਇਸ ਟਾਈਮ ਜਿਹੜੀਆਂ ਨੂੰਹਾਂ ਸਿਰ ਚੜ੍ਹ ਚੁੱਕੀ।
ਲੱਗਦਾ ਨਹੀਂ ਮੁੰਡਿਆਂ ਵੱਲੋਂ ਜਿਹੜਾ ਪਹਿਲ ਕਦਮ ਕੀਤਾ ਗਿਆ ਵਾ, ਕਿੱਦਾਂ ਦਾ ਇਹਨਾਂ ਦਾ ਉਤਸ਼ਾਹ ਰਹੂਗਾ ਤੇ ਅੱਗੇ ਵਧਣ ਦੇ ਲਈ ਕਿੱਦਾਂ ਦਾ ਆਸ਼ੀਰਵਾਦ?
ਹਾਂ, ਦੇਖੋ ਜੀ, ਸਾਡੇ ਵੱਲੋਂ ਤਾਂ ਫੁੱਲ ਸਪੋਰਟ, ਫੁੱਲ ਆਸ਼ੀਰਵਾਦ, ਔਰ ਅਸੀਂ ਉਮੀਦ ਕਰਾਂਗੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ।
ਵਾਹਿਗੁਰੂ ਜੀ ਫਤਿਹ। ਜੋ ਇਹਨਾਂ ਬੱਚਿਆਂ ਨੇ ਆਹ ਸੰਸਥਾ ਸ਼ੁਰੂ ਕਰੀ ਹੈ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਜਿਹੜੇ ਕੁੜੀਆਂ ਵਾਲੇ ਇਹਨਾਂ ਨੇ ਇੱਕ ਇਹ ਧੰਦਾ ਹੀ ਅਪਣਾ ਲਿਆ। ਇੱਕ ਨਾਲ ਵਿਆਹ ਕਰਾਇਆ, ਉਹ ਤੋਂ 15-20 ਲੱਖ ਰੁਪਈਆ ਫਿਰ ਦੂਜੇ ਨਾਲ ਦੇ ਦਿੱਤਾ। ਜਦੋਂ ਬੰਦਾ ਫਸਿਆ ਬੰਦੇ, ਮੈਂ ਕੇਸਾਂ ਕੋਰਟ ਕਚਹਿਰੀਆਂ ਮੈਂ ਬਜ਼ੁਰਗ ਬਜ਼ੁਰਗ ਬੰਦੇ ਖੁਦ ਮੈਂ ਆਪ ਰੁਲਦੇ ਦੇਖੇ। ਨਹੀਂ ਜੋ
ਕਿੱਦਾਂ ਦੀ ਮੰਗ ਕਰਦੇ ਹੋ ਤਾਂ ਕਿ
ਅਸੀਂ ਉੱਦਾਂ ਦੀ ਮੰਗ ਕਰਦੇ ਵੀ ਹਰ ਇੱਕ ਬੰਦੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਨੀ। ਮੁੰਡਿਆਂ ਦੀ ਕੋਈ ਸੁਣਵਾਈ ਨਹੀਂ ਹੈ, ਜੋ ਕਿ ਇੱਕ ਭਾਣਾ ਸਾਡੇ ਗੁਆਂਢ ਦੇ ਵਿੱਚ ਵੀ ਵਾਪਰਿਆ। ਉਹ ਸਾਰਾ ਕੁਝ ਖਰਚਾ ਵੀ ਦਿੰਦੇ ਰਹੇ, ਸਾਰਾ ਕੁਝ ਕਰਦੇ ਰਹੇ, ਐਂਡ ਦੇ ਵਿੱਚ ਮੁੰਡੇ ਨੂੰ ਜੇਲ੍ਹ 'ਚ ਫਸਾ ਤਾ, ਬੱਚੇ ਵੀ ਆਪ ਲੈ ਗਈ। ਹੈਂ, ਮਤਲਬ ਪਹਿਲਾਂ ਸੱਸ ਨੂੰ ਲਾਰੇ ਲਾਉਂਦੀ ਰਹੀ ਜੀ, ਮੈਂ ਆ ਜਾਣਾ, ਮੈਂ ਆ ਜਾਣਾ। ਉਹ ਸੱਸ ਨੇ ਜਿਹੜੀ ਆਪਣੀ ਜ਼ਮੀਨ ਤੀ ਮਾੜੀ ਮੋਟੀ ਪੂੰਜੀ, ਉਹ ਵੀ ਉਹਦੇ ਨੂੰ ਨਾਂ ਕਰਾਤੀ।
ਨਹੀਂ ਸਾਰਾ ਕੁਝ ਲੈ ਜਾ ਕੇ ਬਾਅਦ 'ਚ ਮੁੰਡੇ ਨੂੰ ਉਹਨੇ ਜੇਲ੍ਹ ਫਸਾਤਾ। ਦੱਸੋ, ਐਡਾ ਬੜਾ ਪਾਪ ਪਾਪ ਹੋ ਰਿਹਾ ਏ। ਮਾਂ ਪਿਓ ਪਹਿਲਾਂ ਡਰਦੇ ਬੋਲਦੇ ਨਹੀਂ ਹੈ ਵੀ ਚਲੋ ਇੱਦਾਂ ਉਰੇ ਤੇ ਵੀ ਸਹੀ ਹੋ ਜਾਊਗਾ, ਉਰੇ ਤੇ ਵੀ ਸਹੀ ਹੋ ਜਾਊਗਾ, ਪਰ ਜਦੋਂ ਕੰਮ ਹੀ ਖਤਮ ਕਰ ਜਾਂਦੀਆਂ ਬਾਅਦ 'ਚ ਐਂਡ, ਨਾ ਤਾਂ ਬੰਦੇ ਕੋਲੋਂ ਕੋਈ ਖਾਣ ਪੀਣ ਨੂੰ ਚੀਜ਼ ਛੱਡ ਕੇ ਜਾਂਦੀਆਂ, ਨਾ ਕੋਈ ਬੱਚੇ ਰਹਿੰਦੇ, ਨਾ ਆਪ ਤਾਂ ਉਹ ਜਨਾਨੀ ਨੇ ਰਹਿਣਾ ਹੀ ਗਿਆ। ਨਾਲੇ ਉਹ ਜਨਾਨੀ ਖੁਦ ਨੌਕਰੀ ਕਰਦੀ ਹੈ, ਉਹ ਬੇਟਾ ਦਿਹਾੜੀਦਾਰ ਬੰਦਾ ਹੈ ਜਿਹਨੂੰ ਜੇਲ੍ਹ 'ਚ ਫਸਾ ਕੇ ਬੈਠ ਗਿਆ। ਦੇਖ ਲਓ ਤੁਸੀਂ, ਇਹ ਕਿਹੜੀ ਮਤਲਬ ਉਹ ਹੈ? ਬੱਚਿਆਂ ਵਾਸਤੇ, ਬੇਟਿਆਂ ਵਾਸਤੇ ਤਾਂ ਕੋਈ ਇਨਸਾਫ ਹੀ ਨਹੀਂ ਹੈ।
ਕਿੱਦਾਂ ਦੀ ਉਮੀਦ ਰੱਖਦੇ ਹੋ ਜਿਹੜੇ ਮੁੰਡਿਆਂ ਨੇ ਅੱਜ ਉਪਰਾਲਾ ਕੀਤਾ ਸ਼ੁਰੂ?
ਇਹਨਾਂ ਤੋਂ ਮੈਂ ਬਹੁਤ ਜ਼ਿਆਦਾ ਉਮੀਦ ਰੱਖਦੀ ਹਾਂ ਵੀ ਇਹਦੇ ਨਾਲ ਬੇਟਿਆਂ ਨੂੰ ਕੁਛ ਨਾ ਕੁਛ ਇਨਸਾਫ ਮਿਲੇਗਾ ਜੀ। ਇਹਨਾਂ ਨੂੰ ਪਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਉਪਰਾਲਾ ਕੀਤਾ ਗਿਆ?
ਮੈਂ ਹੀ ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ। ਅਸੀਂ ਤਾਂ ਇਸ ਟਾਈਮ ਦਾ ਬਹੁਤ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ। ਸਾਡੀ ਟੀਮ ਮਿਲ ਕੇ ਮੁੰਡਿਆਂ ਵਾਸਤੇ ਪਲੇਟਫਾਰਮ ਬਣਿਆ। ਅਸੀਂ ਅਨਮੋਲ ਸਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ ਕਿ ਉਹਨਾਂ ਨੇ ਮਤਲਬ ਮੁੰਡਿਆਂ ਦੀ ਸੁਣਵਾਈ ਸੁਣਨ ਵਾਸਤੇ, ਮੁੰਡੇ ਇੰਨੇ ਰੁਲਦੇ ਫਿਰਦੇ ਸੀ, ਉਹਨਾਂ ਦੀ ਕਿਤੇ ਸੁਣਵਾਈ ਓ ਨਹੀਂ ਸੀ ਹੁੰਦੀ, ਕਦੇ ਕੋਰਟ ਕਚਹਿਰੀ, ਕਦੇ ਕਿਤੇ, ਹਰ ਕਿਤੇ ਧੱਕੇ ਖਾਂਦੇ ਸੀ, ਰੋਂਦੇ ਸੀ ਵਿਚਾਰੇ ਕਿ ਸਾਡੀ ਕੋਈ ਸੁਣਦਾ ਨਹੀਂ, ਸਾਨੂੰ ਕੋਈ ਗਾਈਡ ਨਹੀਂ ਕਰਦਾ, ਸਾਨੂੰ ਪਤਾ ਨਹੀਂ ਲੱਗ ਰਿਹਾ ਮੈਡਮ ਅਸੀਂ ਕੀ ਕਰੀਏ, ਕਿੱਥੇ ਜਾਈਏ। ਅਤੇ ਇੱਕ ਆਹ ਪਲੇਟਫਾਰਮ ਬਣਿਆ, ਸਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਕਿ ਉਹ ਇੱਥੇ ਆ ਕੇ ਆਪਣੇ ਦੁੱਖ ਦੱਸ ਸਕਦੇ ਆ ਕਿ ਸਰ ਸਾਨੂੰ ਗਾਈਡ ਕਰੋ, ਸਾਨੂੰ ਰਸਤਾ ਦੱਸੋ। ਇੰਨੇ ਪਰੇਸ਼ਾਨ ਹੈ ਮੁੰਡੇ ਕਿ ਉਹਨਾਂ ਨੂੰ ਇਹ ਨਹੀਂ ਸਮਝ ਲੱਗ ਰਿਹਾ ਹੈਗਾ ਕਿ ਅਸੀਂ ਹੁਣ ਕੀ ਕਰੀਏ। ਉਹ ਇੰਨੇ ਪਰੇਸ਼ਾਨ ਹੋ ਕੇ ਫਿਰ ਸੋਚਦੇ ਸੁਸਾਈਡ ਕਰ ਲਈਏ, ਕੋਈ ਰਸਤਾ ਹੀ ਨਹੀਂ ਮਿਲਦਾ, ਕਿਉਂਕਿ ਝੂਠੇ ਕੇਸ ਇੰਨੇ ਉਹਨਾਂ 'ਤੇ ਬਣ ਜਾਂਦੇ, ਉਹਨਾਂ ਨੂੰ ਪਤਾ ਹੀ ਨਹੀਂ ਚੱਲਦਾ ਵਿਚਾਰਿਆਂ ਨੂੰ ਵੀ ਕਿਹੜਾ ਰਸਤਾ ਅਪਣਾਈਏ ਜੀ। ਅਤੇ ਇਸ ਕਰਕੇ ਬਹੁਤ ਵਧੀਆ ਹੁਣ ਸਾਡੀ ਟੀਮ ਅਤੇ ਅਨਮੋਲ ਸਰ ਨਾਲ ਮਿਲ ਕੇ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਉਹਨਾਂ ਦੀ ਹੈਲਪ ਕਰੀ ਜਾਵੇ ਸਾਡੇ ਵੱਲੋਂ, ਮਤਲਬ ਜੋ ਵੀ ਜਿੰਨਾ ਵੀ ਕਰ ਸਕਦੇ ਹਾਂ ਉਹਨਾਂ ਵਾਸਤੇ ਵੱਧ ਤੋਂ ਵੱਧ ਚੜ੍ਹ ਕੇ ਕੰਮ ਕਰੀਏ ਜੀ। ਹਾਂਜੀ।
ਕੌਰ ਹੈ। ਹਾਂਜੀ, ਅਸੀਂ ਬਹੁਤ ਧੰਨਵਾਦੀ ਹਾਂ ਅਨਮੋਲ ਸਰ ਦੇ, ਇਹਨਾਂ ਨਾਲ ਰਲ ਮਿਲ ਕੇ ਕੰਮ ਕਰ ਰਹੇ ਹਾਂ ਆਵਾਜ਼ ਪਾਵਰ ਆਫ ਮੈਨ ਦੇ ਵਿੱਚ। ਅਸੀਂ ਸਿਰਫ ਇਹੀ ਚਾਹੁੰਦੇ ਹਾਂ ਕਿ ਮੁੰਡਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਆ, ਕਿਉਂਕਿ ਕੁੜੀਆਂ ਦੇ ਲਈ ਹਰ ਇੱਕ ਚੀਜ਼ ਦੇ ਵਿੱਚ ਇਨਸਾਫ ਆ, ਮੁੰਡਿਆਂ ਦੇ ਲਈ ਕੋਈ ਸਰ ਇਨਸਾਫ ਨਹੀਂ ਹੈਗਾ, ਕਿਉਂਕਿ ਵਿਆਹ ਹੋ ਜਾਂਦੇ ਆ, ਬੱਚੇ ਉਹਨਾਂ ਦੇ ਰੁਲ ਜਾਂਦੇ ਆ। ਇੱਥੋਂ ਤੱਕ ਕਿ ਲੇਡੀਜ਼ ਜੋ ਹੈਗੀਆਂ ਘਰ ਦੀਆਂ ਬਹੂਆਂ ਆ ਅਤੇ ਉਹ ਬੱਚੇ ਵੀ ਲੈ ਕੇ ਚਲੇ ਜਾਂਦੇ ਆ, ਕਿਉਂਕਿ ਇੱਕ ਫਾਦਰ ਆ ਉਹਨਾਂ ਪਿੱਛੇ ਤੜਫਦੇ ਰਹਿੰਦੇ ਆ, ਸਾਰੀ ਫੈਮਿਲੀ ਤੜਫਦੀ ਆ। ਇਸ ਲਈ ਅਸੀਂ ਇਹੀ ਉਪਰਾਲਾ ਕੀਤਾ ਅਨਮੋਲ ਸਰ ਨੇ ਕਿ ਉਹਨਾਂ ਦੇ ਲਈ ਪੂਰਾ ਗਾਈਡ ਕੀਤਾ ਜਾਵੇ ਅਤੇ ਮੁੰਡਿਆਂ ਨੂੰ ਹਰ ਚੀਜ਼ ਦੀ ਹੈਲਪ ਦਿੱਤੀ ਜਾਵੇ, ਕਿ ਜੋ ਸਾਡਾ ਕਾਨੂੰਨ ਆ, ਸਰਕਾਰ ਆ, ਇਹਨਾਂ ਨੂੰ ਵੀ ਇਸ ਚੀਜ਼ ਦੇ ਲਈ ਉਪਰਾਲਾ ਕਰਨਾ ਚਾਹੀਦਾ। ਜਿੱਦਾਂ ਕਿ ਕੁੜੀਆਂ ਦੇ ਲਈ ਕੀਤਾ ਆ, ਮੁੰਡਿਆਂ ਦੇ ਲਈ ਵੀ ਇਹ ਹੋਣਾ ਚਾਹੀਦਾ ਹੈ ਕਾਨੂੰਨ। ਹਰ ਇੱਕ ਚੀਜ਼ ਦੀ ਇਨਵੈਸਟੀਗੇਸ਼ਨ ਪੂਰੀ ਤਰ੍ਹਾਂ ਕਰਨ ਤੋਂ ਬਾਅਦ ਹੀ ਜੋ ਵੀ ਆ ਸਟੈਪ ਲੈਣਾ ਚਾਹੀਦਾ ਆ। ਇਹ ਨਹੀਂ ਹੈਗਾ ਕਿ ਮੁੰਡਿਆਂ 'ਤੇ ਹੀ ਸਾਰੇ ਐਕਸ਼ਨ ਲਿੱਤੇ ਜਾਣ, ਕਿਉਂਕਿ ਅੱਜ ਤੱਕ ਮੁੰਡਿਆਂ ਦੀ ਕੋਈ ਸੁਣਵਾਈ ਨਹੀਂ ਹੈਗੀ। ਬੱਚੇ ਵੀ ਰੁਲ ਰਹੇ ਹੈ ਅਤੇ ਫਾਦਰ ਵੀ ਰੁਲ ਰਹੇ ਹੈ। ਠੀਕ ਹੈ, ਠੀਕ ਹੈ, ਸਾਰੇ ਪਰਿਵਾਰ ਰੁਲ ਰਹੇ ਹੈ। ਇੱਕ ਇਹ ਆ ਕਿ ਇੱਕ ਨੂੰਹਾਂ ਵਿਆਹ ਕਰਵਾ ਕੇ ਇੱਕ ਕੁੜੀਆਂ ਨੇ ਧੰਦਾ ਬਣਾ ਲਿਆ ਆ ਇੱਕ।
ਕਾਨੂੰਨ ਬਣਨਾ ਚਾਹੀਦਾ ਆ। ਝੂਠੇ ਦਾਜ ਦੇ ਪਰਚੇ ਹੁੰਦੇ ਆ, ਕੁਛ ਵੀ ਹੁੰਦਾ ਹੈ, ਕੁੱਟ ਮਾਰ ਦਾ ਹੁੰਦਾ ਆ, ਇੱਥੋਂ ਤੱਕ ਕਿ ਕੁਛ ਨਹੀਂ ਲਿੱਤਾ ਜਾਂਦਾ ਕਿਸੇ ਤੋਂ, 25-25 ਲੱਖ ਦੀ ਡਿਮਾਂਡ ਕੀਤੀ ਜਾਂਦੀ ਹੈ। ਇਹ ਸਿਰਫ ਇੱਕ ਧੰਦਾ ਬਣਾ ਰੱਖਿਆ ਆ। ਬਿਨਾਂ ਇਨਵੈਸਟੀਗੇਸ਼ਨ ਤੋਂ ਸਾਡੇ ਕੋਈ ਵੀ ਹੈ, ਪੁਲਿਸ ਆ, ਕੁਛ ਵੀ ਹੈ, ਉਹ ਬਿਨਾਂ ਇਨਵੈਸਟੀਗੇਸ਼ਨ ਤੋਂ ਮੁੰਡਿਆਂ ਤੇ ਝੂਠੇ ਐਲੀਗੇਸ਼ਨ ਲਗਾ ਦਿੰਦੇ। ਸਿਰਫ ਸਾਡੀ ਰਿਕੁਐਸਟ ਹੈ ਸਰਕਾਰਾਂ ਨੂੰ ਵੀ ਇਹਨਾਂ ਦੇ ਵਿੱਚ ਮੁੰਡਿਆਂ ਦੀ ਪੂਰੀ ਹੈਲਪ ਕੀਤੀ ਜਾਵੇ। ਜਿਹੜੇ ਨਿੱਕੇ ਬੱਚੇ ਜਨਮ ਲੈਂਦੇ ਉਹਨਾਂ ਦਾ ਇਸ ਦੇ ਵਿੱਚ ਕੋਈ ਕਸੂਰ ਨਹੀਂ, ਕਿਉਂਕਿ ਜੇ ਇੱਕ ਮਦਰ ਨੂੰ ਇੱਕ ਅਥਾਰਟੀ ਹੈਗੀ ਆ ਤਾਂ ਫਾਦਰ ਨੂੰ ਵੀ ਅਥਾਰਟੀ ਹੋਣੀ ਚਾਹੀਦੀ ਹੈ ਕੋਰਟ ਵੱਲੋਂ, ਸਰਕਾਰਾਂ ਵੱਲੋਂ, ਕਿ ਬੱਚਾ ਫਾਦਰ ਸਾਹਿਬ ਕੋਲ ਵੀ ਰਵੇ, ਕਿਉਂਕਿ ਅਸੀਂ ਰੋਲ ਰਹੇ ਹਾਂ, ਸਾਰੇ ਬੱਚੇ ਤੜਫ ਰਹੇ ਹਾਂ, ਫਾਦਰ ਤੜਫ ਰਹੇ ਹਾਂ ਆਪਣੇ ਬੱਚਿਆਂ ਲਈ। ਸਾਨੂੰ ਇੱਕ ਕੋਰਟ ਦੇ ਵਿੱਚ ਵੀ ਇਨਸਾਫ ਨਹੀਂ ਮਿਲ ਰਿਹਾ ਬੱਚਿਆਂ ਦੇ ਲਈ। ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸਾਡੀ ਸਾਰਿਆਂ ਦੀ ਸੁਣਵਾਈ ਹੈ ਕਿ ਜੋ ਵੀ ਹੈਗਾ ਕਿ ਬੱਚਿਆਂ ਨੂੰ ਬਰਾਬਰ ਦਾ ਹੱਕ ਮੁੰਡਿਆਂ ਨੂੰ ਵੀ ਦਿੱਤਾ ਜਾਵੇ ਜਿੰਨਾ ਵੀ ਹੈਗਾ। ਧੰਨਵਾਦ ਜੀ।
ਹਾਂਜੀ, ਅਮਨ ਭੋਲਾ ਜੀ, ਲੁਧਿਆਣਾ ਤੋਂ ਪਹੁੰਚੇ ਹੋ ਪਟਿਆਲਾ 'ਚ, ਕੀ ਕਹਿਣਾ ਚਾਹੁੰਦੇ ਹੋ ਐਨਜੀਓ ਦਾ ਕਿਵੇਂ ਦੇਖਦੇ ਹੋ ਉਪਰਾਲਾ?
ਹਾਂਜੀ ਹਾਂਜੀ, ਮੈਂ ਤਾਂ ਇਹ ਜਿਹੜਾ ਉਪਰਾਲਾ ਕੀਤਾ ਗੌਰਵ ਸ਼ਾਹੀ ਨੇ, ਬਹੁਤ ਵਧੀਆ ਉਪਰਾਲਾ ਕੀਤਾ। ਮੈਂ ਇਹਦੀ ਹੀ ਸਪੋਰਟ ਦੇ ਵਿੱਚ ਆਇਆ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਮੁੰਡਿਆਂ ਦੇ ਨਾਲ ਵੀ ਨਜਾਇਜ਼ ਹੁੰਦਾ ਹੀ ਆ, ਬਹੁਤ ਜ਼ਿਆਦਾ ਹੁੰਦਾ ਨਜਾਇਜ਼। ਕੋਈ ਸੁਸਾਈਡ ਕਰ ਲੈਂਦਾ, ਕੋਈ ਕਿਸੇ ਵੱਲੋਂ ਪਰੇਸ਼ਾਨ ਆ, ਕੋਈ ਕਿਸੇ ਵੱਲੋਂ ਪਰੇਸ਼ਾਨ ਆ। ਮੈਂ ਤਾਂ ਇਹੀ ਕਹਿੰਦਾ, ਜੋ ਵੀ ਵਧੀਆ ਕੀਤਾ, ਆਪਾਂ ਇਹਦੇ ਨਾਲ ਫੁੱਲ ਸਪੋਰਟ ਇਹਦੇ ਨਾਲ ਖੜ੍ਹਾ ਮੈਂ, ਕੀ ਕਹਿੰਦੇ।
ਕਿਵੇਂ ਲੱਗ ਰਿਹਾ ਜਿਹੜੀ ਇਹਨਾਂ ਵੱਲੋਂ ਪਹਿਲ ਕਦਮੀ ਤੇ ਇਹਨੂੰ ਦੇਖ ਕੇ ਹੋਰ ਵੀ ਬਹੁਤ ਸਾਰੇ ਨੌਜਵਾਨ ਯੂਥ ਇਹਨਾਂ ਨਾਲ ਜੁੜੂਗਾ ਤੇ ਅੱਗੇ ਜਾ ਕੇ ਇਹਨਾਂ ਦਾ ਸਹਿਯੋਗ ਵੀ ਕਰੋਗੇ?
ਹਾਂ ਹਾਂ, ਬਿਲਕੁਲ। ਹਾਂ ਹਾਂ, ਸਹਿਯੋਗ ਕਰਾਂਗੇ, ਬਿਲਕੁਲ ਬਿਲਕੁਲ। ਦੇਖੋ ਜੀ, ਕਹਿੰਦੇ ਇਹਦੇ ਵਿੱਚ ਆਪਾਂ ਕੁੜੀ ਮੁੰਡਾ ਦੋਨਾਂ ਦੇਖਾਂਗੇ, ਕਹਿੰਦੇ ਕਿ ਕਿਹਦੀ ਗਲਤੀ ਆ, ਕਿਹਦੀ ਨਹੀਂ ਆ। ਇਹ ਨਹੀਂ ਕਿ ਮੁੰਡਾ ਨਜਾਇਜ਼ ਟੰਗਿਆ ਜਾਵੇ ਜਾਂ ਕੁੜੀ ਨਜਾਇਜ਼ ਟੰਗੀ ਜਾਵੇ। ਜੋ ਵੀ ਹੋਊਗਾ ਸਾਹਮਣੇ ਫੈਸਲਾ ਹੋਊਗਾ, ਜੋ ਵੀ ਹੋਊਗਾ।